ਲੈ ਗਿਆ ਨਹੀਂ, ਕਿਡਨੈਪ ਕਰਕੇ ਲੈ ਕੇ ਜਾਣਾ ਹੁੰਦਾ ਤਾਂ ਪੁਲਿਸ ਸਟੇਸ਼ਨ ਬੈਠਾ ਹੁੰਦਾ ਮੇਰਾ ਭਰਾ ਉੱਥੇ।
ਹਾਂਜੀ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਦਾਂ ਤੁਹਾਨੂੰ ਤੁਸੀਂ ਪੜ੍ਹ ਹੀ ਲਿਆ ਵਾ, ਟੌਪਿਕ ਪੜ੍ਹ ਹੀ ਲਿਆ ਵਾ ਕਿ ਕਿੱਦਾਂ ਦੀਨੇਵਾਲ ਗੁੱਜਰਾਂ ਤੋਂ ਆਪਾਂ ਇੱਕ ਭਗਤ ਨੂੰ ਛੁਡਵਾਇਆ ਸੀਗਾ ਤੇ ਪਰਿਵਾਰ ਆ ਗਿਆ ਵਾ, ਉਹਦੀ ਭੈਣ ਵਾ ਮੇਰੇ ਕੋਲ ਬੈਠੀ, ਠੀਕ ਆ ਜੀ, ਆ ਉਹਦੀ ਮੰਮੀ ਬੈਠੀ ਆ ਮੇਰੇ ਕੋਲ। ਤੇ ਵੇਖੋ, ਜਦੋਂ ਅਸੀਂ ਉਲਟਾ ਇਨਸਾਫ ਲੈਣ ਗਏ ਆ ਤੇ ਉਲਟਾ ਗੁੱਜਰਾਂ ਦੀ ਵੇਖੋ ਇਹ ਦਹਿਸ਼ਤ ਵੇਖੋ ਕਿ ਉਲਟਾ ਪੁਲਿਸ ਨੂੰ ਆਪਣੇ ਆਸ਼ਰਮ ਭੇਜ ਦਿੱਤਾ। ਤੁਸੀਂ ਲਾਈਵ ਦੇਖ ਸਕਦੇ ਜੇ, ਆਸ਼ਰਮ ਦੇ ਵਿੱਚ ਪੁਲਿਸ ਨੂੰ ਉਲਟਾ ਲਾਈਵ ਭੇਜ ਦਿੱਤਾ ਵਾ ਕਿ ਇਸ ਨੇ ਬੰਦਾ ਕਿਡਨੈਪ ਕੀਤਾ ਵਾ, ਠੀਕ ਹੈ ਜੀ। ਤੇ ਚਲੋ, ਮੈਂ ਪੁਲਿਸ ਦੀ ਡਿਪਾਰਟਮੈਂਟ ਦੀ ਮੈਂ ਕੋਈ ਗਲਤੀ ਨਹੀਂ ਮੰਨਦਾ, ਕਿਉਂਕਿ ਜਦੋਂ ਕੋਈ ਖਬਰ ਆਉਂਦੀ ਆ ਤਾਂ ਪੁਲਿਸ ਡਿਪਾਰਟਮੈਂਟ ਨੇ ਉਹਦੀ ਵੈਰੀਫਾਈ ਕਰਨੀ ਹੁੰਦੀ ਆ। ਮੈਂ ਸਲਾਮ ਕਰਦਾ ਪੰਜਾਬ ਪੁਲਿਸ ਨੂੰ ਤੇ ਧੰਨਵਾਦ ਕਰਦਾ ਵਾਂ ਕਿ ਜੀਓ ਆਇਆਂ ਨੂੰ ਇਹਨਾਂ ਦਾ, ਤਾਂ ਜੋ ਕਿਉਂਕਿ ਇਹਨਾਂ ਨੇ ਆਪਣੀ ਕਾਰਵਾਈ ਕਰਨੀ ਹੁੰਦੀ ਹੈ, ਇਹਨਾਂ ਨੇ ਆਪਣੀ ਇਨਕੁਆਇਰੀ ਕਰਨੀ ਹੁੰਦੀ ਆ। ਪਰ ਉਸ ਗੁੱਜਰ ਤੋਂ ਮੈਂ ਵਾਰੇ ਜਾਂਦਾ ਵਾਂ ਕਿ ਜਿਹਨੇ 17 ਸਾਲ ਆਪਣੇ ਕੋਲ ਰੱਖ ਕੇ ਇਸ ਮੰਦਬੁੱਧੀ ਤੋਂ ਕੰਮ ਕਰਵਾਇਆ ਵਾ, ਠੀਕ ਹੈ ਜੀ, ਉਹ ਤਾਂ ਮੰਦਬੁੱਧੀ ਤੋਂ ਕੰਮ ਕਰਵਾਇਆ ਤੇ ਉਲਟਾ ਸਾਨੂੰ ਹੀ ਇਹ ਧਮਕਾ ਰਿਹਾ। ਨਿਸ਼ਾਨ ਵੀਰ ਦਾ ਮੇਰੇ ਫੋਨ ਆਇਆ, ਮੈਨੇਜਰ ਦਾ, ਕੋਈ ਗੱਲ ਨਹੀਂ ਆ। ਹੈਲੋ, ਮੈਂ ਵੇਖ ਲਿਆ ਵੀਰ ਜੀ, ਪੁਲਿਸ ਆਈ ਆ, ਪਤਾ ਮੈਨੂੰ ਕਾਹਤੋਂ ਆਈ ਆ। ਆ ਜਿਹੜਾ ਆਪਾਂ ਦੀਨੇਵਾਲ ਤੋਂ ਗੁੱਜਰਾਂ ਤੋਂ ਬੰਦਾ ਛੁਡਵਾਇਆ ਸੀ ਨਾ, ਅੱਜ ਅਸੀਂ ਉਹਦੇ ਘਰ ਗਏ ਸੀ ਫੈਮਿਲੀ ਨੂੰ ਲੈ ਕੇ ਤੇ ਉਹਨਾਂ ਨੇ ਕੋਈ ਆਪਾਂ ਨੂੰ ਪੈਸੇ ਧੇਲੇ ਦਾ ਕੋਈ ਇਨਸਾਫ ਨਹੀਂ ਦਿੱਤਾ, ਠੀਕ ਹੈ ਜੀ, ਪਰਿਵਾਰ ਨੂੰ ਕੋਈ ਇਨਸਾਫ ਨਹੀਂ ਦਿੱਤਾ, ਉਲਟਾ ਬੇਇੱਜ਼ਤ ਕਰਕੇ ਘਰੋਂ ਕੱਢਿਆ ਤੇ ਅਸੀਂ ਥਾਣੇ ਚਲੇ ਗਏ। ਉਹਨਾਂ ਨੇ ਉਲਟਾ ਆਪਣੇ ਤੇ ਦਰਖਾਸਤ ਦੇ ਦਿੱਤੀ ਆ ਕਿ ਇਹਨੇ ਕਿਡਨੈਪ ਕਰਕੇ ਬੰਦਾ ਖੜਿਆ ਉੱਥੋਂ। ਤੁਸੀਂ ਹੀਰੇ ਵੀਰ ਨਾਲ ਮੈਂ ਗੱਲ ਕਰਦਾ, ਹੀਰਾ ਵੀਰ ਆਉਂਦਾ ਇੱਥੇ, ਠੀਕ ਹੈ ਜੀ, ਹੀਰੇ ਵੀਰ ਨੂੰ ਮੈਂ ਗੱਲ ਕਰਦਾ, ਹੀਰਾ ਵੀਰ ਆਉਂਦਾ ਇੱਥੇ, ਟੈਨਸ਼ਨ ਨਾ ਲਓ, ਇਹਨਾਂ ਤੇ ਕਾਰਵਾਈ ਕਰਾਵਾਂਗੇ, ਪਰਿਵਾਰ ਮੇਰੇ ਨਾਲ ਆ, ਕੋਈ ਟੈਨਸ਼ਨ। ਉਹਨਾਂ ਨੂੰ ਆਓ ਭਗਤ ਕਹੋ, ਕਿਉਂਕਿ ਵੀਰ ਜੀ, ਵੀਰ ਕਿੱਥੇ ਸਾਈਡ ਤੇ ਆ, ਉਹ ਆਉਂਦਾ ਵਾ ਤੁਹਾਡੇ ਕੋਲ। ਹਾਂ ਜੀ ਆਇਆਂ ਨੂੰ ਕਹੋ, ਕਿਉਂਕਿ ਇਹਨਾਂ ਨੇ ਆਪਣੀ ਕਾਰਵਾਈ ਕਰਨੀ ਹੁੰਦੀ ਆ, ਠੀਕ ਹੈ ਜੀ। ਹਾਂ, ਬਿਠਾਓ ਇਹਨਾਂ ਨੂੰ। ਆ ਦੇਖੋ, ਪੁਲਿਸ ਡਿਪਾਰਟਮੈਂਟ ਆਇਆ ਵਾ ਆਪਣੇ ਘਰੇ। ਇੱਕ ਮਿੰਟ, ਆਪਣੇ ਵਕੀਲ ਸਾਹਿਬ ਨੂੰ ਫੋਨ ਲਾਉਣਾ। ਵੇਖੋ ਕਿੱਡੀ ਇਹਨਾਂ ਦੀ, ਵੇਖ ਲਓ ਸੰਗਤ ਜੀ, ਕਿੱਡਾ ਇਹਨਾਂ ਨੇ ਦਹਿਸ਼ਤ ਫੈਲਾ ਦਿੱਤੀ ਆ। ਉਲਟਾ ਮੰਦਬੁੱਧੀਆਂ ਨੂੰ ਗੁਲਾਮ ਬਣਾ ਕੇ ਘਰਿਆਂ ਕੰਮ ਕਰਾਉਂਦੇ ਆ। ਜੇਕਰ ਇਹਨਾਂ ਦੇ ਵਿਰੁੱਧ ਕੋਈ ਆਵਾਜ਼ ਉਠਾਉਂਦਾ ਵਾ ਤੇ ਉਹਨਾਂ ਦੀ ਵੇਖ ਲਓ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਤੇ ਇਹਦੇ ਨਾਲ ਕੁਝ ਪਰਸੈਂਟ ਆਪਣੇ ਲੋਕ ਵੀ ਰਲੇ ਆ ਜਿਹੜੇ ਇਹਨਾਂ ਨੂੰ ਪਨਾਹ ਦਿੰਦੇ ਆ, ਜਿਹੜੇ ਇਹਨਾਂ ਨੂੰ ਹੱਲਾਸ਼ੇਰੀਆਂ ਦਿੰਦੇ ਆ। ਤੇ ਮੈਨੂੰ ਸਾਰੇ ਵੀਰਾਂ ਦਾ ਪਤਾ ਵਾ ਜਿੰਨਾ ਵੀ ਹੱਲਾਸ਼ੇਰੀ ਦਿੱਤੀ ਆ, ਚਲੋ ਧੰਨਵਾਦ। ਵੇਖੋ, ਦੋ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਆ ਗਈ ਆ, ਦੋ ਤਿੰਨ ਐਸਐਚਓ ਸਾਹਿਬ ਆ ਗਏ ਆ, ਪਰ ਗੁੱਜਰਾਂ ਵੱਲੇ ਕੋਈ ਨਹੀਂ ਗਿਆ, ਗੁੱਜਰਾਂ ਵੱਲੇ ਕੋਈ ਨਹੀਂ ਗਿਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਇਹਨਾਂ ਜਿਹੜੇ ਗੁੱਜਰਾਂ ਦੇ ਤੁਸੀਂ ਲੋਕ, ਤੁਸੀਂ ਭੈਣ ਭਰਾ ਆਪਣੇ ਕਹਿੰਦੇ ਜੇ ਨਾ ਵੀ ਯਾਰ ਇਹਨਾਂ ਤੇ ਕਾਰਵਾਈ ਨਹੀਂ ਕਰਾਉਂਦੇ, ਇਹਨਾਂ ਤੇ ਕਾਰਵਾਈ ਨਹੀਂ ਕਰਾਉਂਦੇ, ਅੱਜ ਇਹਨਾਂ ਤੇ ਅਸੀਂ ਕਾਰਵਾਈ ਕਰਾਉਣ ਨੂੰ ਜੇ ਉਤਰੇ ਆ ਤੇ ਵੇਖੋ ਵਕੀਲ ਸਾਹਿਬ ਆਪਣੇ ਆ ਗਈ ਆ, ਪੁਲਿਸ ਆ ਗਈ ਉੱਥੇ। ਆ ਵਕੀਲ ਸਾਹਿਬ ਨਾਲ ਗੱਲ ਕਰਾਇਓ। ਉਹਨੂੰ ਕਹਿ ਕੇ ਪੁਲਿਸ ਆਈ, ਆਪਣੇ ਆਸ਼ਰਮ 'ਚ ਪੁਲਿਸ ਆਈ ਆ।
ਹਾਂ, ਠੀਕ ਹੈ ਜੀ। ਵਕੀਲ ਸਾਹਿਬ, ਪਹੁੰਚੇ ਉੱਥੇ ਥਾਣੇ, ਉੱਥੇ ਪਹੁੰਚੋ ਆਸ਼ਰਮ ਚ, ਆਈ ਹੈ ਪੁਲਿਸ, ਆਈ ਆ, ਪੁਲਿਸ ਆ ਗਈ ਆ, ਉੱਥੇ ਦੋ ਤਿੰਨ ਗੱਡੀਆਂ ਆਈਆਂ ਵਾ ਤੇ ਪਹੁੰਚੋ ਉੱਥੇ ਆਸ਼ਰਮ। ਹਾਂ, ਪਹੁੰਚੋ ਪਹੁੰਚੋ, ਠੀਕ ਹੈ ਜੀ, ਤੇ ਪਹੁੰਚੋ ਮੇਰੇ ਭਰਾ। ਚਲੋ ਉਹਨਾਂ ਦੀ ਆਪਣੀ ਡਿਊਟੀ, ਉਹਨਾਂ ਨੇ ਡਿਊਟੀ ਕਰਨੀ ਹੈ ਹਨਾ, ਤੇ ਪਰ ਇਹਨਾਂ ਨੂੰ ਇਹਨਾਂ ਤੇ ਕਾਰਵਾਈ ਕਰਾਉਣੀ। ਹੁਣ ਇੱਥੇ ਹੋਣਾ ਤੈਨੂੰ ਤੂੰ ਹੁਣ। ਹਾਂ ਚੱਲ, ਮੈਂ ਉੱਥੇ ਹੀ ਆ, ਗੋਇੰਦਵਾਲ ਸਾਹਿਬ ਆ, ਮੈਂ ਗੋਇੰਦਵਾਲ ਸਾਹਿਬ ਹੀ ਆ। ਆ ਵੇਖੋ ਸੰਗਤ ਜੀ ਕਿੱਦਾਂ ਉੱਥੇ ਵੇਖੋ, ਆ ਮੈਂ ਤੁਹਾਨੂੰ ਦਿਖਾਉਣਾ ਵਾ, ਆ ਆਪਣੇ ਪੁਲਿਸ ਦੀਆਂ ਗੱਡੀਆਂ ਆਈਆਂ ਵਾ। ਮੈਂ ਪੁਲਿਸ ਨੂੰ ਮਾੜਾ ਨਹੀਂ ਕਹਿ ਰਿਹਾ, ਕੋਈ ਵੀਰ ਇਹ ਨਾ ਸੋਚੇ ਕਿ ਪੁਲਿਸ ਨੂੰ ਮਾੜਾ ਕਹਿ ਰਿਹਾ, ਕਿਉਂਕਿ ਪੁਲਿਸ ਨੂੰ ਜੋ ਰਿਪੋਰਟ ਮਿਲੂਗੀ ਪੁਲਿਸ ਡਿਪਾਰਟਮੈਂਟ ਨੇ ਉਸ ਦੇ ਅਕੋਰਡਿੰਗ ਹੀ ਕੰਮ ਕਰਨਾ ਵਾ। ਪੁਲਿਸ ਨੂੰ ਉਹਨਾਂ ਨੇ ਰਿਪੋਰਟ ਲਿਖਾ ਦਿੱਤੀ ਆ ਕਿ ਇੱਥੋਂ ਸਾਡੇ ਆਸ਼ਰਮ ਦੇ ਵਿੱਚ ਗੁੱਜਰਾਂ ਨੇ ਬੰਦਾ ਅਗਵਾ ਕੀਤਾ। ਕੌਣ? ਮੰਮੀ ਦਾ ਫੋਨ ਆਇਆ, ਕੋਈ ਗੱਲ ਨਹੀਂ ਆ। ਆ ਵੇਖੋ ਆਪਣੇ ਉੱਥੇ ਆਸ਼ਰਮ ਆਫਿਸ ਦੇ ਵਿੱਚ ਵੀ ਬੈਠੇ ਹੋਣਗੇ ਸ਼ਾਇਦ, ਨਹੀਂ ਦਫ਼ਤਰ ਦੇ ਵਿੱਚ ਤਾਂ ਨਹੀਂ ਬੈਠੇ, ਪਾਰਕ ਵਾਲਾ ਮੈਂ ਤੁਹਾਨੂੰ ਦਿਖਾਉਣਾ ਵਾ ਕੈਮਰਾ, ਉੱਥੇ ਬੈਠੇ ਆ। ਪਰ ਮੇਰੇ ਭਰਾ ਕੋਈ ਪੁਲਿਸ ਡਿਪਾਰਟਮੈਂਟ ਨੂੰ ਮਾੜਾ ਨਾ ਕਵੇ, ਕਿਉਂਕਿ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਉਣੀ ਹੁੰਦੀ ਆ। ਇੱਧਰ ਦੇਖੋ, ਇਹ ਆਪਣੇ ਆਸ਼ਰਮ ਦੀਆਂ ਵੀਡੀਓ ਆ, ਠੀਕ ਹੈ ਜੀ। ਆ ਵੇਖੋ ਜਿਨ੍ਹਾਂ ਦੇ ਮੰਦਬੁੱਧੀਆਂ ਦੇ ਵਿਚਾਰਿਆਂ ਦਾ ਇਲਾਜ ਹੁੰਦਾ, ਕਿਸੇ ਦੀ ਦਵਾਈ ਹੁੰਦੀ ਆ, ਤੇ ਉਹਨਾਂ ਤੇ ਹੀ ਕਾਰਵਾਈ ਕਰਾਉਣ ਲੱਗ ਪਏ ਇਹ ਗੁੱਜਰ। ਮੇਰਾ ਕਸੂਰ ਕੀ ਆ ਕਿ ਇਹਨਾਂ ਤੋਂ ਬੰਦਾ ਮੈਂ ਗੁਲਾਮ ਬਣਾਇਆ ਸੀਗਾ, ਉਹ ਇਹਨਾਂ ਤੋਂ ਆਜ਼ਾਦ ਕਰਾਇਆ। ਆ ਉਹਨਾਂ ਦੀ ਮੰਮੀ ਬੈਠੇ ਆ, ਆ ਉਹਨਾਂ ਦੇ ਫਾਦਰ ਸਾਹਿਬ ਬੈਠੇ ਆ, ਠੀਕ ਹੈ ਜੀ। ਤੇ ਬਾਹਰ ਉਹ ਭੈਣ ਬਾਹਰ ਚਲੇ ਗਈ ਆ, ਬਾਹਰ ਉਹਨਾਂ ਦੀ ਭੈਣ ਵਾ, ਆ ਉਹਨਾਂ ਦੀ ਭੈਣ ਵਾ, ਸਿਸਟਰ ਆ, ਠੀਕ ਹੈ ਜੀ। ਤੇ ਸਿਸਟਰ ਸਾਹਿਬ ਤੁਸੀਂ ਨਾ ਐਮਐਲਏ ਸਾਹਿਬ ਨੂੰ ਵੀ ਫੋਨ ਲਾਓ, ਉਹਨਾਂ ਨੂੰ, ਉਹਨਾਂ ਕਿਹਾ ਵੀ ਉਲਟਾ ਕਾਰਵਾਈ ਉਹ ਐਨਜੀਓ ਵਾਲੇ ਤੇ ਕਰਵਾਉਣ ਡਿਆ, ਠੀਕ ਹੈ ਜੀ। ਤੇ ਹੁਣ ਆਪਣੇ ਵਕੀਲ ਸਾਹਿਬ ਇੱਥੇ ਜਾਣਗੇ। ਅਸੀਂ ਸਗੋਂ ਇਹਨਾਂ ਤੇ ਕਾਰਵਾਈ ਕਰਵਾਉਣੀ ਅਸੀਂ ਸੀਗੀ ਵੀ ਅਸੀਂ ਇਹਨਾਂ ਤੋਂ ਭਗਤ ਛੁਡਵਾਇਆ। ਤੁਸੀਂ ਵੀਡੀਓ ਵੇਖੀ ਆ, ਮੈਂ 2-3 ਦਿਨ ਲੇਟ ਹੋ ਗਿਆ ਸੰਗਤ ਜੀ, ਕਿਉਂਕਿ ਮੇਰਾ ਦੋਸਤ ਸੀਗਾ ਬਹੁਤ ਅਜੀਜ਼ ਫਤਿਹ ਵੀਰ, ਉਹਦੀ ਡੈਥ ਹੋ ਗਈ, ਜਿਹਦਾ ਕਰਕੇ ਥੋੜਾ ਜਿਹਾ ਮਤਲਬ ਕਿ ਮੂਡ ਨਹੀਂ ਸੀ ਸਹੀ, ਜਿਹਦਾ ਕਰਕੇ ਮੈਂ ਭਗਤ ਨੂੰ ਛੁਡਵਾਏ ਦੀ ਵੀਡੀਓ ਤੇ ਪਾ ਦਿੱਤੀ। ਪਰ ਜਦੋਂ ਇਹਨਾਂ ਦਾ ਪਰਿਵਾਰ ਲੱਭਾ, ਜਦੋਂ ਮੰਮੀ ਮਿਲਣ ਆਈ, 2 ਦਿਨ ਹੋ ਗਏ ਸਾਡੇ ਕੋਲ ਆਏ ਨੂੰ, 2 ਦਿਨ ਹੋ ਗਏ ਫਾਦਰ ਸਾਹਿਬ ਆਏ ਨੂੰ, ਭੈਣ ਆਈ ਨੂੰ, ਜੀਜੇ ਆਏ ਨੂੰ, ਉਹ ਮੇਰੇ ਤੋਂ ਵੀਡੀਓ ਹਜੇ ਅਪਲੋਡ ਨਹੀਂ ਹੋਈ। ਪਰ ਵੇਖੋ ਕਿ ਹਾਂ।
मुझे एसओ सर का फोन आया है।
ਕੌਣ, ਐਸਐਚਓ?
हाँ जी।
ਕਿੱਥੋਂ?
सर, मैं अमृतसर में हूँ।
अच्छा, क्या क्या है मामला, क्या हो रहा है वहाँ पे? ये कहाँ है अभी आपका भाई?
सर नमस्ते सर, मैं एनजीओ वाला ब्रदर बोल रहा हूँ।
अच्छा जी।
सर अब क्या हो रहा है, हम तो इनके ऊपर कार्रवाई करवा रहे थे कि ये बंदा मतलब कि गुलाम बना कर रखा है इन गुजरों ने, ठीक है। उल्टा क्या हो गया, उल्टा ये हो गया कि उन गुजरों ने पता नहीं कैसी अपनी पावर दिखाई या कैसा क्या किया, उल्टा मेरे ऊपर कार्रवाई हो रही है। मेरे आश्रम में पुलिस आ गई है कि इस बंदे ने मंदबुद्धि को गुलाम बना, मतलब कि उसको बोलता है ना किडनैप करके अपने आश्रम में ले आया बच्चे को।
अच्छा।
अब आश्रम में अभी मतलब जिस टाइम अभी इस टाइम मेरे आश्रम में दो गाड़ी भरकर पुलिस आई है।
अच्छा।
उल्टा मेरे को, मेरे पास बच्ची का मतलब कि उस बच्चे का ब्रदर मेरे पास, सिस्टर मेरे पास है, मम्मी मेरे पास है, उसका भाई मेरे पास है, उसका जीजा मेरे पास है, फादर मेरे पास है, तो उल्टा मेरे को किडनैपर शो कर दिया।
नहीं, आपको कैसे कर देंगे किडनैपर तो? आपने तो उठाया है, बताया है लोगों को।
सर, यही तो बात है ना, उन गुजरों ने बहन से बात कर लो।
सर, सर आप प्लीज़ कोई करो, सर प्लीज़ आप उधर से कोई कर।
सुनो सुनो सुनो, मेरी बात सुनो।
हाँ जी, हाँ जी सर।
हेलो, वहाँ के SHO का नंबर मुझे दिलवाओ।
SHO का नंबर दिलवाओ कहते हैं।
मैं दिलवाना है सर, दिलवाना है।
हाँ जी सर, हाँ जी सर, मैं ਨੰਬਰ ਸੈਂਡ।
SHO ਦਾ ਨੰਬਰ ਉਹਨੂੰ ਕਹਿ, ਉਨਕਾ SHO ਦਾ ਨੰਬਰ ਦੋ।
हाँ जी सर, सर प्लीज़।
ਆ ਦੇਖੋ ਸੰਗਤ ਜੀ, ਪੁਲਿਸ ਪ੍ਰਸ਼ਾਸਨ ਬੈਠਾ ਆਪਣੇ ਆਸ਼ਰਮ ਦੇ ਵਿੱਚ। ਉਨਕੇ ਹੋ ਗਈ, ਵਕੀਲ ਸਾਹਿਬ ਨਾਲ ਹੋ ਗਈ ਗੱਲ। ਆ ਦੇਖੋ, ਚਲੋ ਮੈਂ ਇਹਨਾਂ ਨੂੰ ਮਾੜਾ ਨਹੀਂ ਕਹਿੰਦਾ ਕਿਉਂਕਿ ਇਹ ਬਹੁਤ ਪ੍ਰਸ਼ਾਸਨ ਜਿਹੜਾ ਵਾ ਸਾਡੀ ਹਰ ਥਾਂ ਸਪੋਰਟ ਕਰਦਾ ਵਾ, ਪਰ ਅੱਜ ਇਹਨਾਂ ਨੂੰ ਗਲਤ ਇਨਫੋਰਮੇਸ਼ਨ ਦੇ ਦਿੱਤੀ ਗਈ ਆ। ਸੋ ਸਾਰੀ ਸੰਗਤ ਅੱਗੇ ਹੱਥ ਜੋੜ ਕੇ ਮੈਂ ਬੇਨਤੀ ਕਰਦਾ ਵਾਂ ਵੀ ਤੁਸੀਂ ਕਹਿੰਦੇ ਸੀਗੇ ਵੀ ਤੁਸੀਂ ਇਹਨਾਂ ਤੇ ਕਾਰਵਾਈ ਨਹੀਂ ਕਰਾਉਂਦੇ, ਇਹਨਾਂ ਤੇ ਹਨਾ ਦੂਜਾ ਨਹੀਂ ਕਰਾਉਂਦੇ, ਇਹਨਾਂ ਤੇ ਕੋਈ FIR ਨਹੀਂ ਕਰਾਉਂਦੇ, ਇਹਨਾਂ ਤੇ ਪਰਚਾ ਨਹੀਂ ਕਰਾਉਂਦੇ, ਪਰ ਸੰਗਤ ਜੀ ਅੱਜ ਟਾਈਮ ਆ ਗਿਆ ਮੇਰੇ ਭੈਣਾਂ ਦਾ, ਮੇਰੇ ਭਰਾਵਾਂ ਦਾ ਮੇਰੇ ਨਾਲ ਖੜਨ ਦਾ। ਸੋ ਇਸ ਵੀਡੀਓ ਨੂੰ ਇੰਨੀ ਸ਼ੇਅਰ ਜ਼ਿਆਦਾ ਕਰ ਦਿਓ ਕਿ ਜਿਹੜਾ ਇਹਨਾਂ ਨੇ ਖੌਫ, ਇਹਨਾਂ ਦੇ ਜਿਹੜੇ ਆ ਇਹ ਦਹਿਸ਼ਤ ਜਿਹੜੀ ਇੰਨੀ ਫੈਲਾ ਰਿਹਾ, ਇਹਨਾਂ ਦੇ ਜਿਹੜੇ ਹੌਸਲੇ ਨੇ ਬੁਲੰਦ ਹੋ ਗਿਆ ਇਹਨਾਂ ਗੁੱਜਰਾਂ ਦੇ। ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿ ਰਿਹਾ, ਪਰ 2-4% ਹਰ ਕਮਿਊਨਿਟੀ ਦੇ ਵਿੱਚ ਹੁੰਦੇ ਆ ਜਿਹੜੇ ਸਾਰਿਆਂ ਨੂੰ ਬਦਨਾਮ ਕਰਾਉਂਦੇ ਆ। ਤਿੰਨ ਤਿੰਨ ਬੰਦਿਆਂ ਨੂੰ ਰੱਖ ਕੇ ਇਹਨਾਂ ਨੇ ਮਜ਼ਦੂਰੀ ਕਰਵਾਈ ਉਹਨਾਂ ਤੋਂ। ਫਿਰ ਤੁਹਾਡਾ ਰੱਬ ਭਲਾ ਕਰੇ ਵੀ ਜਦੋਂ ਅਸੀਂ ਛੁਡਵਾਉਣ ਗਏ ਆ, ਛੁਡਵਾਉਣ ਗਏ ਤੇ ਕਹਿੰਦੇ ਵੀ ਅਸੀਂ ਤੁਹਾਨੂੰ ਪੈਸੇ ਦੇਵਾਂਗੇ, ਹਫ਼ਤੇ ਬਾਅਦ ਪੈਸੇ ਦੇਵਾਂਗੇ। ਉਲਟੇ ਹੀ ਮੇਰੇ ਤੇ ਉੱਪਰ ਹੀ ਪੁਲਿਸ ਚਾੜ੍ਹ ਦਿੱਤੀ ਆ। ਤੇ ਪਰ ਇਹਨਾਂ ਦੇ ਵਾੜਿਆਂ 'ਚ, ਗੁੱਜਰਾਂ ਦੇ ਵਾੜਿਆਂ 'ਚ ਅਜੇ ਤਾਈਂ ਪੁਲਿਸ ਨਹੀਂ ਗਈ। ਠੀਕ ਹੈ ਜੀ, ਚਲੋ ਧੰਨਵਾਦ ਮੈਂ ਕਰਦਾ ਵਾਂ ਆਪਣੇ ਪਿਆਰਿਆਂ ਦਾ ਜਿਹੜੇ ਮੇਰੇ ਨਾਲ ਖਲੋਤੇ ਆ। ਦੇਖੋ ਮੈਂ ਤੇ ਆਇਆ ਵਾਂ, ਪੁਲਿਸ ਸਟੇਸ਼ਨ ਆਇਆ ਵਾਂ, ਕੋਈ ਮੈਨੂੰ ਡਰ ਨਹੀਂ, ਮੈਂ ਖੁਦ ਦਰਖਾਸਤ ਲਿਖਾਉਣ ਆਇਆ ਉਹਨਾਂ ਦੇ ਉੱਪਰ ਪੁਲਿਸ ਸਟੇਸ਼ਨ, ਪਰ ਉਲਟਾ ਹੀ ਆਸ਼ਰਮ ਦੇ ਵਿੱਚ ਇਹਨਾਂ ਨੇ ਪੁਲਿਸ ਭੇਜ ਦਿੱਤੀ ਆ। ਮੈਂ ਦੁਬਾਰਾ ਤੁਹਾਨੂੰ ਦਿਖਾਉਣਾ ਵਾਂ ਵੱਖੋ ਵੱਖਰੇ ਕੈਮਰਿਆਂ ਤੋਂ। ਆ ਸਾਡੇ ਆਪਣੇ ਆਸ਼ਰਮ ਦੇ ਵਿੱਚ ਆ ਗਈ ਆ।
ਕਿੱਥੇ ਦੀ ਪੁਲਿਸ ਆ ਗਈ? ਆਪਣੇ ਆਸ਼ਰਮ ਪੁਲਿਸ ਕਿੱਥੇ ਦੀ ਆ?
ਹਾਂ, ਅਵੇ ਆਸ਼ਰਮ ਦੇ ਵਿੱਚ ਪੁਲਿਸ ਬੈਠੀ। ਹਾਂ, ਸਰਪੰਚ ਸਾਹਿਬ ਦਾ ਆ ਗਿਆ ਫੋਨ।
ਮਤਲਬ ਮੈਨੂੰ ਇਹ ਨਹੀਂ ਸਮਝ ਲੱਗਦੀ।
ਹਾਂਜੀ ਸਰਪੰਚ ਸਾਹਿਬ, ਮੈਂ ਸਰਪੰਚ ਸਾਹਿਬ ਆ ਤੁਹਾਡੇ ਚਰਨਾਂ 'ਚ, ਗੋਇੰਦਵਾਲ ਸਾਹਿਬ, ਆਪਾਂ ਕਿਹੜਾ ਚੋਰ ਆ।
ਤੇ ਬਾਬਾ ਜੀ, ਇੱਕ ਮੈਨੂੰ ਗੱਲ ਦੱਸਿਓ, ਆਪਣਾ ਉਹ ਗੁੱਜਰਾਂ ਵਾਲਾ ਮਸਲਾ ਹੈ ਆਪਣੇ ਕੋਲੇ?
ਹਾਂਜੀ। ਆਇਆ ਜੀ, ਪੁਲਿਸ ਘੱਲੀ ਉਹਨੇ ਗੁੱਜਰਾਂ ਨੇ ਆਸ਼ਰਮ ਦੇ ਵਿੱਚ ਮੇਰੇ ਦੋ ਗੱਡੀਆਂ ਭਰ ਕੇ।
ਆਪਣੀ ਵਾਲੇ?
ਹਾਂਜੀ।
ਉਹ ਤਾਂ ਮੇਰੇ ਕੋਲੇ ਆ ਕੇ ਬੈਠੇ ਸੀ
ਕੌਣ?
ਗੁੱਜਰ।
ਗੁੱਜਰ ਤੁਹਾਡੇ ਵਾਲੇ ਆ ਕੇ ਬੈਠੇ ਆ ਤੇ ਪੁਲਿਸ ਆਸ਼ਰਮ ਆਣ ਕੇ ਬੈਠੀ ਆ ਤੇ ਹੀਰਾ ਵੀਰ ਆਸ਼ਰਮ ਦੇ ਵਿੱਚ ਆ। ਮੈਂ ਉਹਨਾਂ ਤੇ ਕਾਰਵਾਈ ਕਰਾਉਣ ਆਇਆ ਸੀਗਾ।
ਕੀ ਆਂਦੀ ਪੁਲਿਸ?
ਪੁਲਿਸ ਨੂੰ ਇਹਨਾਂ ਨੇ ਕੰਪਲੇਂਟ ਕਰ ਦਿੱਤੀ ਆ ਵੀ ਉਹ ਸੰਸਥਾ ਵਾਲਾ ਬੰਦਾ ਗੱਲਾਂ ਕਿਸੇ ਭਗਤ ਨੂੰ ਸਾਡੇ ਕੋਲੋਂ ਕੀ ਬਲੈਕਮੇਲ ਕਰਕੇ ਲੈ ਗਿਆ, ਕੀ ਉਹਨਾਂ ਨੇ ਦਿਆ, ਕਿਡਨੈਪ ਕਰਕੇ ਲੈ ਗਿਆ।
ਕਿਡਨੈਪ ਕਰ।
ਹਾਂ।
ਹਾਂਜੀ, ਹੀਰਾ ਉੱਥੇ ਡੀਲ ਕਰ ਰਿਹਾ ਵਾ ਤੇ ਹੁਣ ਪੁਲਿਸ ਉੱਥੇ ਬੈਠੀ ਹੈ, ਇਹਨਾਂ ਨੂੰ ਗੁੱਜਰਾਂ ਨੂੰ ਲੈ ਕੇ ਉਧਰ ਜਾਓ ਹਨਾ ਇੱਕ ਵਾਰੀ। ਵੀ ਇੱਕ ਵਾਰੀ ਤੇ ਤੁਸੀਂ ਆ ਰਹੇ ਵੀ ਬੇਨਤੀ ਕਰ ਰਹੇ ਜੇ ਵੀ ਸਾਡੀ ਹੈਲਪ ਕਰੋ, ਦੂਜੇ ਬੰਨੇ ਤੁਸੀਂ ਉੱਥੇ ਕਾਰਵਾਈ ਕਰਾ ਰਹੇ ਜੇ।
ਖਲੋਇਆ ਮੈਨੂੰ।
ਪਰਿਵਾਰ ਉਹਦਾ ਮੇਰੇ ਨਾਲ ਆ, ਜਿਹੜੇ ਬੰਦੇ ਨੂੰ ਮੈਂ ਛੁਡਵਾ ਕੇ ਲੈ ਆਵਾਂ। ਮੰਮੀ, ਪਾਪਾ, ਭੈਣ, ਭਰਾ ਸਾਰੇ ਮੇਰੇ ਨਾਲ ਆ, ਚਾਰੇ ਜਣੇ ਮੇਰੇ ਨਾਲ ਬੈਠੇ ਆ ਇੱਥੇ ਥਾਣੇ।
ਕੋਈ ਨਹੀਂ, ਅਸੀਂ ਵੀ ਪੂਰਾ ਸਾਥ ਦੇਵਾਂਗੇ। ਉੱਤਰਾਖੰਡ ਤੋਂ ਵੀ ਸਾਰਿਆਂ ਦਾ ਫੋਨ ਆ ਗਿਆ।
ਉੱਤਰਾਖੰਡ ਤੋਂ ਆਏ ਆ। ਇਹਨਾਂ ਨੂੰ ਇੱਕ ਗੱਲ ਦੱਸ ਦਿਓ ਵੀ ਉੱਤਰਾਖੰਡ ਤੋਂ ਮੰਪੀ ਵੀਰ, ਤਿੰਨ ਤਿੰਨ ਐਮਐਲਏ ਦਾ ਫੋਨ ਆ ਗਿਆ ਮੈਨੂੰ, ਤਿੰਨਾਂ ਤਿੰਨਾਂ ਐਮਐਲਏ ਦਾ।
ਇਹਨਾਂ ਨੂੰ ਛੱਡਣਾ ਨਹੀਂ ਅਸੀਂ।
ਓਕੇ।
ਠੀਕ ਹੈ ਜੀ, ਸੀਐਮ ਸਾਹਿਬ ਦਾ ਆਉਣਾ ਬਾਕੀ ਆ, ਐਸਡੀਐਮ ਦਾ ਮੈਨੂੰ ਫੋਨ ਆ ਗਿਆ।
ਉਹਨਾਂ ਦਾ ਵੀ ਫੋਨ ਆਣੇ ਵਾਲਾ।
ਇਹਨਾਂ ਚੀਕਾਂ ਮਰਵਾਉਣੀਆਂ ਆਪਣੀਆਂ।
ਇਸ ਤਰ੍ਹਾਂ ਉਹ ਮੈਂ ਉਹਨੂੰ ਇਸ ਤਰ੍ਹਾਂ ਫੋਨ ਲਾ ਕੇ ਜੀ ਧੂੜ ਬਣਾਉਣਾ ਵੀ ਇੱਕ ਬਣੇ ਤੇ ਦਰਖਾਸਤ ਦਿੱਤੀ, ਇੱਕ ਬਣੇ ਤੁਸੀਂ ਸਾਨੂੰ ਆਂਹਦੇ ਜੇ ਬਹਿ ਬੁਆ ਕਰਾ ਦਿਓ, ਇਹ ਕੀ ਗੱਲ ਹੋਈ?
ਹਾਂ, ਬਹਿ ਬੁਆ ਹੁਣ ਜਿਹੜਾ ਹੋਣਾ ਸੀ ਘਰੇ ਗਿਆ ਨੂੰ ਬਹਿ ਬੁਆ ਪਹਿਲਾਂ ਹੋਣਾ ਜਾਣਾ ਵੀਰ ਜੀ।
ਕਹੇ ਗਿਆ ਸੀ।
ਘਰੇ ਗਿਆ ਨੇ ਇਹਨਾਂ ਨੇ 1 ਲੱਖ ਰੁਪਇਆ ਮੰਨਿਆ ਸੀ ਪੰਚਾਇਤ ਦੇ ਸਾਹਮਣੇ, ਤੇ ਅੱਜ ਹਫਤੇ ਬਾਅਦ ਮੈਂ ਪਰਿਵਾਰ ਲੱਭ ਕੇ 1 ਲੱਖ ਰੁਪਇਆ ਇਹਨਾਂ ਨੂੰ ਦਵਾਉਣ ਗਿਆ ਤੇ ਬੇਇੱਜ਼ਤ ਕਰਕੇ ਘਰੋਂ ਕੱਢਿਆ। ਹੁਣ ਬਹਿ ਬੁਆ ਕੋਈ ਨਹੀਂ, ਬੇਇੱਜ਼ਤ ਕਰਕੇ ਘਰੋਂ ਕੱਢਿਆ ਇਹਨਾਂ ਨੇ।
ਚੱਲ ਖਲੋਇਆ, ਮੈਂ ਪੁੱਛ ਲਿਆ ਇੱਕ ਮਿੰਟ, ਦੱਸਦਾ ਮੈਂ।
ਆਹੋ, ਆ ਦੱਸਿਓ।
ਦੱਸਦਾ ਮੈਂ ਪੁੱਛ।
ਤੇ ਆਹ ਸੰਗਤ ਜੀ ਵੇਖੋ ਅੱਜ ਦੇ ਹਾਲਾਤ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਮੇਰੇ ਭਰਾ ਸ਼ੇਅਰ ਕਰੋ, ਵੱਧ ਤੋਂ ਵੱਧ ਇਸ ਵੀਡੀਓ ਨੂੰ ਫੈਲਾਓ ਤਾਂ ਜੋ ਇਹਨਾਂ ਤੇ ਬਣਦੀ ਕਾਰਵਾਈ ਹੋਵੇ।
ਬਸ ਹੋ ਗਏ ਹੁਣ। ਉੱਥੇ ਨਾ ਇਹ ਗੁੱਜਰਾਂ ਨੇ ਨਾ ਆਸ਼ਰਮ 'ਚ ਕਲਿੱਪ ਭੇਜਿਆ।
ਠੀਕ ਹੈ ਜੀ। ਆ ਮੈਂ ਤੁਹਾਨੂੰ ਹੁਣ ਮੌਕੇ ਦੀਆਂ ਵੀਡੀਓ ਫੇਰ ਦਿਖਾਉਣਾ ਤੁਹਾਨੂੰ।
ਹਾਂ,
ਆਹ ਦੇਖੋ, ਮੇਰਾ ਕੀ ਕਸੂਰ ਸੀ?
ਆਸ਼ਰਮ 'ਚ ਕਲਿੱਪ ਭੇਜੀ ਆ।
ਮੇਰਾ ਇਹ ਕਸੂਰ ਸੀ ਵੀ ਇੱਥੋਂ ਭਗਤਾਂ ਨੂੰ ਮੈਂ ਛਡਵਾ ਲਿਆਂਦਾ।
ਕਹਿੰਦੇ ਇਸ ਤਰ੍ਹਾਂ ਭਾਜੀ ਤੇ ਕੇਸ ਕੀਤਾ ਹੁੰਦਾ ਵੀ
ਆਹ ਦੇਖੋ, ਹੋਰ ਆਹ ਗੱਡੀਆਂ ਖੜੀਆਂ ਇਹਨਾਂ ਦੀਆਂ ਬਾਹਰ।
ਜਿਵੇਂ ਸਾਡਾ ਇੱਕ ਉਹ ਬਣਦਾ ਸੀ ਨਾ ਕੰਮ, ਉਹ ਕਹਿੰਦੇ
ਆਹ ਵੇਖੋ, ਪੁਲਿਸ ਇਦਾਂ ਖਲੋਤੀ ਆ ਕਿ ਜਿਵੇਂ ਬਹੁਤ ਤਗੜਾ ਕ੍ਰਾਈਮ ਹੋ ਗਿਆ ਹੁੰਦਾ ਮੇਰੇ ਕੋਲੋਂ। ਠੀਕ ਹੈ ਜੀ। ਚਲੋ ਆਪਾਂ ਪੁਲਿਸ ਨੂੰ ਮਾੜਾ ਨਹੀਂ ਕਹਿੰਦੇ, ਮੈਂ ਫੇਰ ਵੀ ਵਾਰ-ਵਾਰ ਕਹਿ ਰਿਹਾ ਹਾਂ, ਪੁਲਿਸ ਨੂੰ ਇਸ ਕਰਕੇ ਨਹੀਂ ਮਾੜਾ ਕਹਿ ਰਿਹਾ ਕਿਉਂਕਿ ਉਹਨਾਂ ਨੇ ਆਪਣੀ ਬਣਦਾ ਜਿਹੜਾ ਕੰਮ ਕਰਨਾ ਵਾ, ਜੋ ਉਹਨਾਂ ਨੂੰ ਕੋਈ ਰਿਪੋਰਟ ਮਿਲੀ ਆ ਤਾਂ ਉਹਨਾਂ ਨੇ ਵੈਰੀਫਾਈ ਕਰਨੀ ਆ, ਉਹ ਸਿਰਫ ਤੇ ਸਿਰਫ ਵੈਰੀਫਾਈ ਕਰਨ ਆਏ ਆ।
ਕਈ
ਠੀਕ ਹੈ ਜੀ।
ਦਾ ਵੀ ਫੋਨ ਆਇਆ ਸੀ।
ਫਿਰ ਕਿਵੇਂ ਪਰਚਾ ਕਰਵਾ ਜਦੋਂ ਫੈਮਿਲੀ ਤੁਹਾਡੇ ਨਾਲ ਸਹਿਮਤ ਆ ਫਿਰ ਪਰਚਾ ਕਿਵੇਂ ਕਰਵਾ ਸਕਦੇ? ਤੁਸੀਂ ਵੀ ਪਰਿਵਾਰ ਤੋਂ ਦਰਖਾਸਤ ਲਿਖਾ ਕੇ ਪਰਚਾ ਕਰਵਾਓ ਗੁੱਜਰਾਂ ਦੇ। ਵੀਰ ਜੀ, ਅਸੀਂ ਪਰਚਾ ਹੀ ਕਰਵਾਉਣ ਆਏ ਆ। ਪਰਿਵਾਰ ਮੇਰੇ ਨਾਲ ਆ, ਦਰਖਾਸਤ ਲਿਖ ਲਈ ਆ, ਅਸੀਂ ਲੈ ਕੇ ਬਸ ਪੁਲਿਸ ਸਟੇਸ਼ਨ ਹੀ ਜਾਣਾ ਵਾ।
ਆ ਗਿਆ ਬਸ
ਠੀਕ ਹੈ ਜੀ। ਤੇ ਪਰ ਮੇਰੇ ਵੀਰ, ਇਸ ਵੀਡੀਓ ਨੂੰ ਇੰਨੀ ਸ਼ੇਅਰ ਕਰੋ, ਹਰ ਕੋਈ ਆਪੋ ਆਪਣੇ ਚੈਨਲ ਤੇ ਪਾਇਓ ਵੀ ਕਿੱਦਾਂ ਵੇਖ ਲਓ ਵੀ ਇੱਕ ਤੇ ਇਹਨਾਂ ਨੂੰ ਤਸ਼ੱਦਦ ਕੀਤਾ ਜਾ ਰਿਹਾ, ਇੱਕ ਤੇ ਇਹਨਾਂ ਨੂੰ ਗੁਲਾਮ ਬਣਾਇਆ, ਦੂਜਾ ਉਲਟਾ ਸਾਡੇ ਤੇ ਹੀ ਕਾਰਵਾਈ ਕਰਾਉਣ ਲੱਗਿਆ ਕਿ ਸਾਡੇ ਵਾੜੇ ਦੇ ਵਿੱਚੋਂ ਇਹ ਬੰਦਾ ਕਿਡਨੈਪ ਕਰਕੇ ਲੈ ਗਿਆ।
10 ਮਿੰਟ।
ਮੇਰੇ ਤੋਂ ਸਾਰੀਆਂ ਵੀਡੀਓਜ਼ ਹੈਗੀਆਂ ਵਾ। ਸੋ ਮੇਰੇ ਭਰਾ, ਮੇਰੀਆਂ ਭੈਣਾਂ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹਨਾਂ ਤੇ ਬਣਦੀ ਕਾਰਵਾਈ ਹੋਵੇ। ਤੇ ਦੂਜੀ ਗੱਲ ਇਹ, ਇਹਨਾਂ ਨੂੰ ਤੁਸੀਂ ਜ਼ਮੀਨਾਂ ਦਿੰਦੇ ਜੇ, ਪਰ ਸੋਚ ਸਮਝ ਲਿਓ ਕਿਉਂਕਿ ਉਹ ਦਿਨ ਦੂਰ ਨਹੀਂ ਜਿੱਦਣ ਇਹਨਾਂ ਨੇ ਆਪਣੇ ਹੀ ਘਰ ਆਪਾਂ ਨੂੰ ਹੀ ਢਾਹ ਲਾਉਣੀ ਆ। ਠੀਕ ਹੈ ਜੀ। ਅਲੱਗ ਹੈ ਜੀ, ਸੁਸਾਇਟੀ ਵਾਲੇ ਆ, ਵਾਹਿਗੁਰੂ ਮੇਰੇ ਨਾਲ ਹਰ ਬੰਨੇ ਰੱਬ ਨੇ ਆਪਣੇ ਨਾਲ ਭੈਣ ਭਰਾ ਜੋੜਿਆ, ਚੰਗੇ ਵੀ ਜੋੜੇ ਆ ਹਨਾ, ਹਰ ਬੰਨੇ ਜੋੜੇ ਆ, ਪਰ ਇੱਕ ਆਮ ਬੰਦੇ ਨਾਲ ਕੀ ਕਰਵਾਉਂਦੇ ਹੋਣਗੇ ਇਹ ਬੰਦੇ? ਆਹ ਵੇਖੋ, ਆਹ ਦੇਖੋ, ਬਾਹਰ ਦੇਖੋ ਪੁਲਿਸ ਖੜੀ। ਠੀਕ ਹੈ ਜੀ। ਇਹ ਮੈਂ ਆਪਣੇ ਜਿਹੜੇ ਕੈਮਰੇ ਆ ਉਹਨਾਂ ਤੋਂ ਤੁਹਾਨੂੰ ਦਿਖਾ ਰਿਹਾ। ਆਹ ਤੇ ਆਪਣਾ ਆਸ਼ਰਮ ਵਾਲਾ ਵਿਹੜਾ, ਉੱਥੇ ਪੁਲਿਸ ਖੜੀ ਆ। ਆਹ ਪੁਲਿਸ ਖੜੀ ਆ ਜਿਹੜੀ ਆਪਣਾ ਬਾਹਰ ਵਾਲਾ ਕੈਮਰਾ, ਇਹਦੇ ਦੇਖੋ ਜਿਵੇਂ ਬੜਾ ਤਗੜਾ ਕ੍ਰਾਈਮ ਹੋ ਗਿਆ ਹੁੰਦਾ ਸਾਡੀ ਸੁਸਾਇਟੀ ਤੋਂ। ਠੀਕ ਹੈ ਜੀ। ਚਲੋ ਮੈਂ ਫੇਰ ਵੀ ਇਹਨਾਂ ਦਾ ਧੰਨਵਾਦ ਕਰਦਾ ਵਾਂ ਵੀ ਇਹਨਾਂ ਨੂੰ ਸੰਗਤ ਜੀ ਕਿਸੇ ਨੇ ਮਾੜਾ ਨਹੀਂ ਬੋਲਣਾ ਕਿਉਂਕਿ ਇਹ ਆਪਣੇ ਭੈਣ ਭਰਾ ਵਾ, ਇਹ ਆਪਣਾ ਫਰਜ਼ ਨਿਭਾਉਣ ਆਇਆ ਕਿ ਵਾਕਈ ਕਿਤੇ ਕਿਡਨੈਪ ਤਾਂ ਨਹੀਂ ਕਰ ਲਿਆ ਬੰਦਾ, ਕਿਉਂਕਿ ਜੋ ਇਹਨਾਂ ਤੇ ਰਿਪੋਰਟ ਇਹਨਾਂ ਨੂੰ ਮਿਲੀ, ਉਹਨਾਂ ਨੇ ਤੇ ਉਹੀ ਕਾਰਵਾਈ ਕਰਵਾਉਣੀ ਹੈ, ਉਹਨਾਂ ਨੇ ਤੇ ਉਹਦੇ ਐਕਸ਼ਨ ਲੈਣਾ ਹਨਾ। ਪਰ ਧੰਨਵਾਦ ਕਰਦਾ ਇਹਨਾਂ ਪੁਲਿਸ ਪ੍ਰਸ਼ਾਸਨ ਦਾ। ਪਰ ਇਹਨਾਂ ਅੱਗੇ ਇੱਕ ਮੈਂ ਬੇਨਤੀ ਵੀ ਕਰਦਾ ਵਾਂ ਪੰਜਾਬ ਪੁਲਿਸ ਦੇ ਅੱਗੇ, ਆਪ ਸੀਐਮ ਭਗਵੰਤ ਮਾਨ ਸਾਹਿਬ ਜੀ ਅੱਗੇ, ਕਿ ਇਸ ਮਾਮਲੇ ਤੇ ਤੁਸੀਂ ਤਹਿ ਤੱਕ ਜਾਇਓ, ਬਰੀਕੀ ਤੱਕ ਜਾਇਓ। ਜੇ ਮੈਂ ਕੁਝ ਗਲਤ ਕੀਤਾ ਤੇ ਮੇਰੇ ਤੇ ਇੱਕ ਦਰਖਾਸਤ ਦਿਓ, ਜੇਕਰ ਇਹਨਾਂ ਨੇ। ਹਾਂ ਹਾਂ ਭੈਣੇ, ਇਹ ਉਹਨਾਂ ਦੀ ਸਿਸਟਰ ਆ।
ਨਹੀਂ, ਮਤਲਬ ਅਗਰ ਭਾਜੀ, ਅਗਰ ਮੈਂ ਭਾਜੀ ਜਿਨ੍ਹਾਂ ਨੂੰ ਰੈਸਕਿਊ ਕਰਕੇ ਲੈ ਕੇ ਆਏ ਸੀ, ਮੈਂ ਉਹਦੀ ਸਿਸਟਰ ਹਾਂ, ਲੇਕਿਨ ਉਹ ਭਾਜੀ ਤੇ ਇਲਜ਼ਾਮ ਲਾਉਂਦੇ ਆ ਕਿ ਉਹ ਮਤਲਬ ਉਹਨੂੰ ਕਿਡਨੈਪ ਕਰਕੇ ਲੈ ਗਿਆ। ਨਹੀਂ, ਕਿਡਨੈਪ ਕਰਕੇ ਲੈ ਕੇ ਜਾਣਾ ਹੁੰਦਾ ਤਾਂ ਪੁਲਿਸ ਸਟੇਸ਼ਨ ਬੈਠਾ ਹੁੰਦਾ ਮੇਰਾ ਭਰਾ ਉੱਥੇ। ਉੱਥੇ ਪੁਲਿਸ ਸਟੇਸ਼ਨ ਥੋੜੀ ਬੈਠਾ ਹੁੰਦਾ। ਇੱਥੇ ਵੀ ਅਸੀਂ ਵੀ ਨਹੀਂ ਹੋਣਾ ਸੀਗਾ ਇੱਥੇ। ਉਹਨਾਂ ਦੇ ਖਿਲਾਫ ਸਾਡੇ ਕੋਲ ਸਾਰੇ ਸਬੂਤ ਆ। ਉਹਨਾਂ ਦਾ ਕੇਸ ਸਾਡੇ ਤੋਂ ਕੁਝ ਨਹੀਂ ਕਰ ਸਕਦਾ, ਬਸ ਇੰਨਾ ਪਤਾ ਸਾਨੂੰ।
ਤੇ ਮੈਂ ਧੰਨਵਾਦ ਕਰਦਾ ਵਾਂ ਉੱਤਰਾਖੰਡ ਪੁਲਿਸ ਦਾ ਵੀ, ਜਿਹੜਾ ਉਹਨਾਂ ਦਾ ਲੋਕਲ ਥਾਣਾ ਚਮੇਲੀ, ਉੱਥੋਂ ਵੀ ਸਾਨੂੰ ਐਸਐਚਓ ਸਾਹਿਬ ਦਾ ਫੋਨ ਆ ਗਿਆ ਵਾ। ਤੇ ਧੰਨਵਾਦ ਕਰਦਾ ਮੈਂ ਸਾਡੇ ਹਰਿਦੁਆਰ ਦੇ ਤੋਂ ਐਮਐਲਏ ਸਾਹਿਬ ਦਾ, ਉਹਨਾਂ ਦਾ ਵੀ ਫੋਨ ਆ ਗਿਆ ਮੈਨੂੰ। ਧੰਨਵਾਦ ਕਰਦਾ ਵਾਂ ਮੈਂ ਚਮੇਲੀ ਤੋਂ ਐਮਐਲਏ ਸਾਹਿਬ ਦਾ, ਚਮੋਲੀ ਤੋਂ ਐਮਐਲਏ ਸਾਹਿਬ ਦਾ, ਉੱਥੋਂ ਦੀ ਐਸਡੀਐਮ ਮੈਮ ਦਾ ਵੀ, ਜਿਨ੍ਹਾਂ ਨੇ ਸਾਨੂੰ ਸਪੋਰਟ ਕਰ ਰਹੇ ਆ। ਤੇ ਉਹਨਾਂ ਨੇ ਇੱਕੋ ਗੱਲ ਕਹੀ ਆ ਕਿ ਇਹਨਾਂ ਤੇ ਕਾਰਵਾਈ ਹੋਊਗੀ। ਭਗਵੰਤ ਮਾਨ ਸੀਐਮ ਸਾਹਿਬ ਜੀ ਨਾਲ ਉਹ ਆਪਣਾ ਰਾਬਤਾ ਕਾਇਮ ਕਰਨਗੇ ਆਪਣੀ ਗਵਰਨਮੈਂਟ ਵੱਲੋਂ। ਤੇ ਧੰਨਵਾਦ ਕਰਦਾ ਵਾਂ ਸਾਰੀ ਵੀਰਾਂ ਦਾ, ਧੰਨਵਾਦ ਕਰਦਾ ਵਾਂ ਮੈਂ ਆਪਣੀ ਪੰਜਾਬ ਪੁਲਿਸ ਦਾ ਵੀ, ਜਿਹੜਾ ਵੀ ਇਸ ਜਿਹੜੀ ਜੋ ਵੀ ਕਾਰਵਾਈ ਕਰ ਰਹੇ ਆ, ਬੜੀ ਸੂਝ-ਬੂਝ ਨਾਲ ਕਰ ਰਹੇ ਆ, ਕਿਉਂਕਿ ਉਹਨਾਂ ਦਾ ਵੀ ਫਰਜ਼ ਬਣਦਾ ਸੀਗਾ ਵੀ ਜੇਕਰ ਜੋ ਕੋਈ ਵੀ ਕੰਪਲੇਂਟ ਆਈ ਆ ਤੇ ਉਸ ਵੀਰ ਦਾ ਇਨਕੁਆਇਰੀ ਕੀਤੀ ਜਾਵੇ। ਚਲੋ ਇਨਕੁਆਇਰੀ ਕਰਨ ਆਏ ਆ, ਧੰਨਵਾਦ ਮੈਂ ਕਰਦਾ ਵਾਂ, ਪਰ ਹੁਣ ਇੱਕ ਵਾਰੀ ਗੁੱਜਰਾਂ ਦੀ ਵੀ ਇਨਕੁਆਇਰੀ ਕੀਤੀ ਜਾਵੇ, ਠੀਕ ਹੈ ਜੀ, ਤਾਂ ਜੋ ਇਹਨਾਂ ਤੇ ਬਣਦੀ ਕਾਰਵਾਈ ਹੋਵੇ। ਵੇਖੋ, ਪੰਜਾਬ ਦੇ ਵਿੱਚ ਹੀ ਪੰਜਾਬੀ ਲੋਕਾਂ ਨਾਲ ਧੱਕਾ ਹੋ ਰਿਹਾ ਤੇ ਗੁੱਜਰ ਆਪਣੀ ਧੌਸ ਜਵਾ ਰਿਹਾ ਵਾ। ਮੈਂ ਗੁੱਜਰ ਕੌਮ ਨੂੰ ਮਾੜਾ ਨਹੀਂ ਕਹਿੰਦਾ, ਮੈਂ ਵਾਰ-ਵਾਰ ਗੱਲ ਕਰ ਰਿਹਾ ਵਾਂ, ਪਰ ਇਹ ਜਿਹੜਾ ਬੰਦਾ ਵਾ ਮੀਆਂ ਵਾਲੀ, ਕੀ ਨਾਂ ਕੀ ਇਹਨਾਂ ਦੇ? ਇਹਨਾਂ ਦੇ ਨੰਬਰ ਮੈਂ ਤੁਹਾਨੂੰ ਨਾਂ ਦੱਸਦਾ, ਪਿੰਡ ਦੀਨੇਵਾਲ, ਤੇ ਇਹਨਾਂ ਦੇ ਨਾਮ ਆ, ਕੱਲੇ ਕੱਲੇ ਬੰਦੇ ਦਾ ਮੇਰੇ ਕੋਲ ਨਾਂ ਹੈਗਾ ਵਾ। ਇੱਕ ਮਿੰਟ ਵੇਟ ਕਰੋ ਸੰਗਤ ਜੀ। ਸਭ ਤੋਂ ਵੱਡੇ ਜਿਹੜਾ ਬੰਦਾ ਉਹਦਾ ਨਾਮ ਮੀਆਂ ਗੁੱਜਰ ਆ, ਦੂਜੇ ਨਾਮ ਮਸਕੀਨ ਗੁੱਜਰ ਆ, ਤੀਜੇ ਨਾਮ ਦੀਨ ਗੁੱਜਰ ਆ। ਇਹਨਾਂ ਦਾ ਤਿੰਨੇ ਤਿੰਨੇ ਭਰਾ ਵਾ ਤੇ ਇਹਨਾਂ ਦੇ ਪਿਓ ਦਾ ਨਾਮ ਆ ਮਾਸੂਮ ਅਲੀ, ਠੀਕ ਹੈ ਜੀ, ਪਿੰਡ ਦੀਨੇਵਾਲ। 17 ਤਰੀਕ ਨੂੰ ਅਸੀਂ ਭਗਤ ਨੂੰ ਛੁਡਵਾ ਕੇ ਲਿਆਏ ਸੀਗੇ। ਚਲੋ ਇੱਕ ਮਿੰਟ ਹੋਲਡ ਰੱਖਿਓ। ਹਾਂਜੀ ਸਰਪੰਚ ਸਾਹਿਬ, ਹੈਲੋ।
ਉਹ ਜੱਗੀ ਆਂਦਾ ਅਸੀਂ ਸਹੁੰ ਖੰਨੇ ਦਰਖਾਸਤ ਦਿੱਤੀ ਨਹੀਂ ਕੋਈ।
ਤੇ ਆਪਣੇ ਥਾਣੇ ਨਹੀਂ ਪੁਲਿਸ ਕਾਹਤੋਂ ਬੈਠੀ ਫਿਰ ਆਸ਼ਰਮ ਚ? ਹੀਰੇ ਨੂੰ ਫੋਨ ਲਾਓ, ਹੀਰੇ ਨੂੰ ਫੋਨ ਲਾ।
ਪੁੱਛਿਆ, ਉਹ ਆਂਦੇ ਸਰਪੰਚ ਜੀ, ਅਸੀਂ ਲੱਖ ਤੋਂ 2 ਲੱਖ ਦੇਵਾਂਗੇ ਜੇ ਅਸੀਂ ਪੁਲਿਸ ਭੇਜੀ ਦਰਖਾਸਤ।
ਤੇ ਆਪਣੇ ਆਸ਼ਰਮ 'ਚ ਪੁਲਿਸ ਆਈ ਆ, ਹੀਰੇ ਨੇ ਫੋਨ ਲਾਇਆ ਵਾ ਵੀ ਬੰਦਾ ਕਿਡਨੈਪ ਕਰਕੇ ਲਿਆ।
ਆ ਇਹ ਤਾਂ ਮੈਂ ਉਹਨੂੰ ਗੱਲ ਆਖੀ ਆ, ਇਹ ਤਾਂ ਮੈਂ ਗੱਲ ਉਹਨੂੰ ਆਖੀ ਆ, ਮੈਂ ਕਿਹਾ ਵੀ ਪੁਲਿਸ ਕਿਵੇਂ ਆਈ ਜਿਹੜਾ, ਤੇ ਉਹ ਆਂਦਾ ਨਹੀਂ ਅਸੀਂ ਕਿਤੇ, ਤੇ ਮੈਂ ਤੂੰ ਕਨਫਰਮ ਕਰ ਪੁਲਿਸ ਇਹ ਕਿਹੜੀ ਗੱਲ ਆ।
ਹਾਂ ਹਾਂਜੀ, ਹੀਰੇ ਨੂੰ ਲਾਉਣਾ ਫੋਨ ਮੈਂ।
ਆਹੋ।
ਉਹ ਦੂਜੇ ਮੈਟਰ 'ਚ ਨਾ ਹੋਵੇ ਕਿਤੇ। ਉਹਦੀ ਗੱਲ।
ਹਾਂ ਜੱਗੀ।
ਹਾਂ ਵੀਰੇ, ਵੀਰ ਕੀ ਕਹਿੰਦੇ ਆ?
ਉਹ ਨਹੀਂ, ਇਹਨਾਂ ਦੇ ਜਾਣਾ, ਇਹਨਾਂ ਦੇ ਕੁਛ ਨਹੀਂ।
ਉਹ ਮੈਟਰ ਹੀ ਨਾ ਇਹੋ ਆਪਣੇ ਵਾਲਾ ਹੀ, ਗੁੱਜਰਾਂ ਵਾਲਾ ਹੀ। ਅੱਛਾ, ਨਹੀਂ ਚਲੋ ਜੀ ਆਇਆਂ ਨੂੰ, ਇਹਨਾਂ ਨੂੰ ਚਾਹ ਪਾਣੀ ਪਿਆਉਣਾ ਇਹਨਾਂ ਨੂੰ, ਠੀਕ ਹੈ ਜੀ, ਕਿਉਂਕਿ ਇਹਨਾਂ ਦੇ ਆਪਣੀ ਇਨਕੁਆਇਰੀ ਕਰਨੀ ਆ। ਤੇ ਮੈਂ ਹੁਣ ਕਿੱਥੇ ਜਾਵਾਂ? ਮੈਂ ਥਾਣੇ ਜਾਵਾਂ ਹੁਣ?
ਥਾਣੇ, ਥਾਣੇ, ਥਾਣੇ।
ਚੱਲ ਥਾਣੇ ਮੈਂ ਜਾਣਾ ਵਾਂ ਤੇ ਮੈਂ ਲਾਈਵ ਹੋ ਕੇ ਮੈਂ ਪੁਲਿਸ ਡਿਪਾਰਟਮੈਂਟ ਨੂੰ ਮੈਂ ਕੁਝ ਨਹੀਂ ਗਲਤ ਕਿਹਾ, ਕਿਉਂਕਿ ਉਹਨਾਂ ਨੇ ਆਪਣੀ ਇਨਕੁਆਇਰੀ ਕਰਨੀ ਆ, ਠੀਕ ਹੈ ਜੀ। ਹਾਂ, ਪਰ ਇਹਨਾਂ ਦੀ ਕਰਤੂਤ ਮੈਂ ਜੱਗ ਜ਼ਾਹਿਰ ਕਰ ਦਿੱਤੀ, ਮੈਂ ਲਾਈਵ ਹੋ ਕੇ ਵੀਡੀਓ ਪਾਤੀ ਆ।
ਪਹਿਲਾਂ ਕੰਪਲੇਨੈਂਟ ਮੈਨੂੰ ਪਤਾ ਕਰ ਲੈਣ ਦੇ, ਕੰਪਲੇਨੈਂਟ ਕੌਣ ਆ।
ਹਾਂ, ਕੰਪਲੇਂਟੈਂਟ ਵੀ ਪਤਾ ਕਰੀ, ਉਹਦੀ ਵੀ ਆਪਾਂ ਨਸ਼ਰ ਕਰਾਂਗੇ। ਚਲੋ ਮੈਂ ਪੁਲਿਸ ਸਟੇਸ਼ਨ ਚੱਲਿਆ, ਪਹੁੰਚਣ ਲੱਗਾ। ਚਲੋ ਧੰਨਵਾਦ ਸਾਰੀ ਸੰਗਤ ਦਾ। ਤੇ ਠੀਕ ਆ ਵੀਰੇ, ਹੋ ਗਈ ਦਰਖਾਸਤ? ਤੇ ਕੀ ਸੇਵਾ ਵੀਰ ਜੀ? ਚਲੋ ਧੰਨਵਾਦ ਸੰਗਤ ਜੀ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਆਪਾਂ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਤੇ ਬਾਕੀ ਮੈਂ ਹੁਣ ਜਿਹੜਾ ਪਰਿਵਾਰ ਮਿਲਿਆ ਸੀ ਇਸ ਵੀਰ ਦਾ, ਜਿਹੜਾ ਆਪਾਂ ਗੁੱਜਰਾਂ ਛੁਡਾਇਆ, ਉਹਦੀ ਵੀਡੀਓ ਮੈਂ ਕੱਲ੍ਹ ਨੂੰ ਪਾ ਦੂੰਗਾ, ਕਿਉਂਕਿ ਮੈਂ ਹੁਣ ਇਸ ਮੈਟਰ 'ਚ ਥੋੜ੍ਹਾ ਬਿਜ਼ੀ ਹਾਂ। ਤੇ ਜਿਹੜਾ ਹੁਣ ਆਪਾਂ ਦੁਬਾਰਾ ਇਹਨਾਂ ਦੇ ਘਰੇ ਆਏ ਸੀ, ਪਰਿਵਾਰ ਨੂੰ ਲੈ ਕੇ, ਭੈਣ ਨੂੰ ਲੈ ਕੇ, ਜੀਜੇ ਨੂੰ ਲੈ ਕੇ, ਮਾਂ ਨੂੰ ਲੈ ਕੇ, ਪਿਓ ਨੂੰ ਲੈ ਕੇ, ਪਿੰਡ ਦੇ ਮੋਹਤਬਰਾਂ ਨੂੰ ਲੈ ਕੇ ਇਹਨਾਂ ਦੇ ਜਿਹੜਾ ਆਪਾਂ ਘਰ ਆਏ ਸੀਗੇ, ਉਹ ਵੀ ਮੈਂ ਤੁਹਾਨੂੰ ਵੀਡੀਓ ਪਾ ਦੇਵਾਂਗਾ। ਤੇ ਜਿਹੜੀ ਹੁਣ ਅਗਲੀ ਕਾਰਵਾਈ ਹੈ, ਉਹ ਵੀ ਨਾਲ ਦੀ ਨਾਲ ਮੈਂ ਤੁਹਾਨੂੰ ਸੰਗਤ ਜੀ ਪਾ ਦੇਵਾਂਗਾ। ਸੋ ਸਾਥ ਜ਼ਰੂਰ ਦਿਓ। ਹੁਣ ਤੁਸੀਂ ਕਹਿੰਦੇ ਹੁੰਦੇ ਸੀਗੇ, ਯਾਰ ਤੂੰ ਕਾਰਵਾਈ ਨਹੀਂ ਕਰਾਉਂਦਾ ਵੀਰ, ਤੂੰ ਆਹ ਨਹੀਂ ਕਰਦਾ, ਤੂੰ ਉਹ ਨਹੀਂ ਕਰਦਾ। ਅੱਜ ਇਹ ਮੌਕਾ ਵਾ, ਹੁਣ ਕਾਰਵਾਈ ਇਹਨਾਂ ਤੇ ਆਪਾਂ ਬਣਦੀ ਠੋਕਵੀਂ ਕਾਰਵਾਈ ਕਰਾਉਣੀ ਆ। 17 ਸਾਲ ਤੋਂ ਇਹਨਾਂ ਨੇ ਜੋ ਗੁਲਾਮ ਬਣਾਇਆ, ਉਹਦੇ ਅਕੋਰਡਿੰਗ ਇਹਨਾਂ ਤੇ ਆਪਾਂ ਕਾਰਵਾਈ ਕਰਾਉਣੀ ਆ। ਕੋਈ ਆਪਾਂ ਝੂਠਾ ਇਹਨਾਂ ਤੇ ਪਰਚਾ ਨਹੀਂ ਕਰਾਉਣਾ, ਆਪਣੇ ਕੋਲ ਸਾਰੇ ਸਬੂਤ ਆ। ਸੋ ਧੰਨਵਾਦ ਸਾਰੀ ਸੰਗਤ ਦਾ। ਤੇ ਹੁਣ ਅਸੀਂ ਥਾਣੇ ਚੱਲੇ ਆ। ਜੇਕਰ ਕੋਈ ਵੀ ਗੱਲਬਾਤ ਹੋਈ, ਮੈਂ ਸੰਗਤ ਨਾਲ ਦੂਜਾ।